ਮੈਂ ਨਹੀਂ ਕਹਿੰਦਾ, ਯੂਨਾਈਟਿਡ ਨੇਸ਼ਨ ਗਈ ਵੀ ਸੀ ਖਡੂਰ ਸਾਹਿਬ ਮੇਰੇ ਨਾਲ ਪੰਜ ਦਿਨ, ਮੈਂ ਪਰਸੋਂ ਹੀ ਆਇਆ ਵਾਪਸ। ਉਹ ਕਹਿੰਦੇ ਸਿੱਖ ਕੌਮ ਇੱਕ ਪਾਸੇ ਤਾਂ ਕਹਿੰਦੀ ਅਕਾਲ ਪੁਰਖ ਤੋਂ ਮੰਗੋ, ਦੇ ਕੇ ਨਹੀਂ ਪਛਤਾਉਂਦਾ, ਤੇ ਸੌਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਧੀਆਂ ਦੇ ਕਰਦੇ ਆ। ਜੇ ਮੈਂ ਪੁੱਛਾਂ ਹੱਥ ਖੜੇ ਕਰੋ ਕਿੰਨਿਆਂ ਨੇ ਔਲਾਦ ਰੁਪਈਏ ਨਾਲ ਵਿਆਹੀ ਹੈ, ਕੋਈ ਨਹੀਂ ਹੋਣਾ ਤੁਹਾਡੇ 'ਚ। ਆਪਦਾ ਦਾਨ ਸੋਚ ਸਮਝ ਕੇ ਕਰਿਆ ਕਰੋ, ਆ ਸਾਧਾਂ ਨੂੰ ਨਾ ਫੜਾ ਦਿਆ ਕਰੋ। ਤੁਸੀਂ ਖੁਦ ਵੱਡੇ ਸਾਧ ਹੋ, ਤੁਹਾਡੇ ਨਾਲੋਂ ਵੱਡਾ ਸਾਧ ਕੋਈ ਨਹੀਂ। ਗੁਰੂ ਨਾਨਕ ਦੇਵ ਜੀ ਨੇ ਗ੍ਰਸਤੇ ਨੂੰ ਪ੍ਰਧਾਨਾ ਕਿਹਾ, ਇਹਦੋਂ ਉੱਪਰ ਕੋਈ ਨਹੀਂਗਾ। ਪਰ ਮੇਰੀ ਹੱਥ 'ਚ ਆਪਦੀ ਵਾਈਫ ਨੂੰ ਲਿਖ ਕੇ ਦੇਤਾ ਵੀ ਮੈਂ ਟਰੈਵਲ ਬਹੁਤ ਕਰਦਾ, ਜੇ ਜਹਾਜ਼ ਜੂਹ ਡਿੱਗ ਪਿਆ ਤਾਂ ਵੱਖਰੀ ਗੱਲ ਹੈ, ਬਾਡੀ ਇੱਥੇ ਆ ਗਈ, ਤੇ ਨਹੀਂ ਪੰਜ ਮੀਟਰ ਲੱਠਾ ਪਾਈ ਮੇਰੀ ਡੈੱਡ ਬੋਡੀ ਦੇ। ਤੇ ਤੁਸੀਂ ਤਾਂ ਡੈੱਡ ਬੋਡੀਆਂ ਦੇ ਕੋਟ ਪੈਂਟ ਪਾਈ ਜਾਂਦੇ ਆ। ਉਹ ਤਿੰਨ ਸੌ ਪਾਉਂਡ ਦਾ ਕੋਟ ਪੈਂਟ ਅੱਗ 'ਚ ਨਾ ਸਾੜੋ, ਇਹਦੇ ਨਾਲ ਕਿਸੇ ਗਰੀਬ ਦਾ ਇਲਾਜ ਹੋ ਜੂ। ਇੱਕ ਸੱਤਰ ਸਾਲ ਹੋ ਗਏ ਅੰਗਰੇਜ਼ਾਂ ਆਇਆਂ ਨੂੰ, ਮੇਰਾ ਤਾਂ ਦਿਲ ਕਰਦਾ ਸੀ ਪੰਜਾਹ ਸਾਲ ਹੋਰ ਰੱਖ ਲੈਂਦੇ ਇਹਨਾਂ ਨੂੰ। ਆ ਕਾਲੇ ਅੰਗਰੇਜ਼ਾਂ ਨਾਲੋਂ ਚੰਗੇ ਸੀਗੇ ਸਾਡੇ, ਇਹ ਅੰਗਰੇਜ਼ ਚੰਗੇ ਸੀਗੇ। ਪੰਜਾਬ ਦੇ ਵਿੱਚ ਕੋਈ ਕੈਂਸਰ ਦਾ ਹਸਪਤਾਲ ਨਹੀਂ ਤੇ ਲੋਕ ਰੁਲਦੇ ਬੀਕਾਨੇਰ ਇਲਾਜ ਕਰਾਉਣ ਜਾ ਰਹੇ ਆ। ਮੈਨੂੰ ਤਾਂ ਸ਼ਰਮ ਆਉਂਦੀ ਆ, ਤੁਹਾਡਾ ਮੈਨੂੰ ਪਤਾ ਨਹੀਂਗਾ। ਗੁਰੂ ਸਾਹਿਬ ਨੇ ਮਨੁੱਖਤਾ ਦੀ ਸੇਵਾ ਤੇ ਜ਼ੋਰ ਦਿੱਤਾ ਸੀ ਤੇ ਪੰਜਾਬ ਸਟੇਟ ਕੋਲੇ ਕੋਈ ਕੈਂਸਰ ਦਾ ਹਸਪਤਾਲ ਨਹੀਂ। ਹਰ ਰੋਜ਼ ਰਾਤ ਨੂੰ ਟ੍ਰੇਨ ਭਰੀ ਜਾਂਦੀ ਹੈ ਕੈਂਸਰ ਦੇ ਮਰੀਜ਼ਾਂ ਦੀ। ਪਤਾ ਨਹੀਂ ਸਾਡੇ ਲੀਡਰਾਂ ਨੂੰ ਸ਼ਰਮ ਆਉਂਦੀ ਹੈ ਕਿ ਨਹੀਂ ਆਉਂਦੀ। ਮਨੁੱਖਤਾ ਮਰ ਰਹੀ ਹੈ ਤੇ ਇਹ ਤਿੰਨ ਚਾਰ ਪਾਰਟੀਆਂ ਹੁਣ ਲੜ ਰਹੀਆਂ। ਇਹਨਾਂ ਨੂੰ ਪੁੱਛਣਾ, ਕਿਸੇ ਦਾ ਏਜੰਡਾ ਹੈ ਕੈਂਸਰ ਤੇ? ਕਿਸੇ ਦਾ ਏਜੰਡਾ ਹੈ ਸਿਹਤ ਤੇ? ਇਲੈਕਸ਼ਨ ਆ ਰਹੀ ਹੈ ਮੂਹਰੇ ਹੁਣ, ਅਕਾਲੀ ਕਾਂਗਰਸੀ ਵਿੱਚੇ ਆਪ ਇਹਨਾਂ ਪਾਰਟੀਆਂ ਨੂੰ ਪੁੱਛੋ ਵੀ ਪੰਜਾਬ ਦੇ ਲੋਕਾਂ ਦੀ ਸਿਹਤ ਦਾ ਕੋਈ ਏਜੰਡਾ ਹੈ? ਇੱਥੇ ਫੇਸਬੁੱਕ ਭਰੀਆਂ ਪਈਆਂ, ਪੇਪਰ ਭਰੇ ਪਏ ਆ। ਇਹਨਾਂ ਨੂੰ ਪੁੱਛੋ ਵੀ ਕੈਂਸਰ ਦੀ ਰਾਜਧਾਨੀ ਬਣ ਗਿਆ, ਕੀ ਕਰੋਗੇ ਪੰਜਾਬ ਲਈ? ਅੰਨਦਾਤਾ ਸਟੇਟ ਸੀ ਸਾਡੀ ਕਿਸੇ ਵੇਲੇ, ਸਾਰੇ ਇੰਡੀਆ ਦਾ ਢਿੱਡ ਭਰਤਾ ਸੀ ਅਨਾਜ ਨਾਲ, ਕੀ ਖੱਟਿਆ? ਆਪ ਮਰ ਗਏ, ਗਾਂਹ ਵਾਲੀ ਪੀੜ੍ਹੀ ਮਾਰ ਲਈ। ਇਹਨਾਂ ਨੂੰ ਕੋਈ ਸ਼ਰਮ ਨਹੀਂ, ਦਿੱਲੀ ਵਾਲਿਆਂ ਨੂੰ ਵੀ। ਇਹਨਾਂ ਨੂੰ ਤਾਂ ਸਿਰਫ ਪੰਜਾਬ ਨੂੰ ਕਿਵੇਂ ਨਾ ਕਿਵੇਂ ਇੱਥੇ ਕੰਟਰੋਲ ਕਰਨਾ। ਭਰਾਵੋ, ਸੋਚ, ਹਰ ਚੀਜ਼ ਨੂੰ ਸੋਚਿਆ ਕਰੋ। ਆਪੋ ਆਪਣੇ ਪਿੰਡਾਂ ਨੂੰ ਸਾਂਭੋ, ਆਪਦੇ ਬੱਚਿਆਂ ਦੇ ਜਨਮ ਦਿਨ ਵੀ ਆਪਦੇ ਪਿੰਡ 'ਚ ਮਨਾਓ। ਮੇਰਾ ਡੇਟ ਆਫ ਬਰਥ ਗਲਤ ਆ, ਮੈਂ ਕੇਕ ਇੰਗਲੈਂਡ 'ਚ ਕੱਟੀ ਜਾਂਦਾ। ਵਾਹ ਬਈ ਵਾਹ, ਇੱਕ ਸਧਾਰਨ ਕਿਸਾਨ ਦਾ ਪੁੱਤਰ ਸੀ ਮੈਂ, ਡੇਟ ਆਫ ਬਰਥ ਮੇਰਾ ਗਲਤ ਹੈ ਤੇ ਮੈਂ ਕੇਕ ਕੱਟੀ ਜਾਂਦਾ, ਪੈਰ ਛੱਡ ਕੇ। ਇੱਕ ਅਖੀਰਲੀ ਗੱਲ ਸੁਣ ਲਓ ਮੇਰੀ ਧਿਆਨ ਨਾਲ। ਮੈਂ ਕੋਟ ਪੈਂਟ ਬਹੁਤ ਪਾ ਲਿਆ ਜ਼ਿੰਦਗੀ 'ਚ, ਆਪਦੀ ਵਾਈਫ ਨੂੰ ਲਿਖ ਕੇ ਦੇਤਾ ਵੀ ਮੈਂ ਟਰੈਵਲ ਬਹੁਤ ਕਰਦਾ, ਜੇ ਜਹਾਜ਼ ਜੂਹ ਡਿੱਗ ਪਿਆ ਤਾਂ ਵੱਖਰੀ ਗੱਲ ਹੈ, ਬਾਡੀ ਇੱਥੇ ਆ ਗਈ, ਤੇ ਨਹੀਂ ਪੰਜ ਮੀਟਰ ਲੱਠਾ ਪਾਈ ਮੇਰੀ ਡੈੱਡ ਬੋਡੀ ਦੇ। ਤੇ ਤੁਸੀਂ ਤਾਂ ਡੈੱਡ ਬੋਡੀਆਂ ਦੇ ਕੋਟ ਪੈਂਟ ਪਾਈ ਜਾਂਦੇ ਆ। ਉਹ ਤਿੰਨ ਸੌ ਪਾਉਂਡ ਦਾ ਕੋਟ ਪੈਂਟ ਅੱਗ 'ਚ ਨਾ ਸਾੜੋ, ਇਹਦੇ ਨਾਲ ਕਿਸੇ ਗਰੀਬ ਦਾ ਇਲਾਜ ਹੋ ਜੂ, ਇੱਕ ਕੈਂਸਰ ਦਾ ਇਲਾਜ ਹੋ ਜੂ, ਛਾਤੀ ਦੇ ਕੈਂਸਰ ਦਾ। ਤੇ ਤੁਸੀਂ ਅੱਗ ਸਾੜੀ ਜਾਂਦੇ ਆ। ਉਹ ਅੱਗ ਨੇ ਲਾਹ ਲੈਣਾ ਕੋਟ ਪੈਂਟ ਮੇਰਾ। ਪਹਿਲਾਂ ਹੀ ਪੁੱਛਣਾ ਕੁਲਵੰਤ ਸਿਆਂ, ਜੰਮਿਆ ਤਾਂ ਨੰਗਾ ਸੀ ਤੇਰੀ ਮਾਂ ਨੇ। ਤਿੰਨ ਸੌ ਪਾਉਂਡ ਦਾ ਕੋਟ ਪੈਂਟ ਅੱਗ 'ਚ ਨਾ ਸਾੜੋ। ਮੈਂ ਸੰਗਤਾਂ ਨੂੰ ਬੜੀਆਂ ਨਿਮਰਤਾ ਸਹਿਤ ਬੇਨਤੀਆਂ ਕਰਨ ਆਇਆ ਅੱਜ ਤੁਹਾਡੇ ਅੱਗੇ, ਪਲੀਜ਼ ਆਪਦਾ ਦਾਨ ਸੋਚ ਸਮਝ ਕੇ ਕਰੋ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਗੁਰੂ ਘਰ ਦੀ ਕਮੇਟੀ ਦਾ ਕਿਵੇਂ ਧੰਨਵਾਦ ਕਰਾਂ। ਬਹੁਤ ਸੋਹਣਾ ਗੁਰੂ ਘਰ ਹੈ ਮੇਰਾ, ਅੱਜ ਲਈ ਬਹੁਤ ਮੇਰੇ ਲਈ ਬਹੁਤ ਵਧੀਆ ਦਿਨ ਚੜ੍ਹਿਆ। ਤੇ ਮੋਰਾਂ ਵਾਲੀ ਸਾਰੀ ਸਾਧ ਸੰਗਤ, ਮੈਂ ਵਾਹਿਗੁਰੂ ਅੱਗੇ ਅਰਦਾਸ ਹੀ ਕਰ ਸਕਦਾ ਕਿ ਵਾਹਿਗੁਰੂ ਇਹਨਾਂ ਦੀ ਚੰਗੀ ਸਿਹਤ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਰਾਂਵਾਲੀ ਦੇ ਵਿੱਚ ਵੀ ਫ੍ਰੀ ਸਾਰੇ ਸਾਲ ਫ੍ਰੀ ਮੈਡੀਕਲ ਮੈਡੀਸਨ ਦੇਈਦਾ ਫ੍ਰੀ।
ਓਕੇ, ਆ ਵੀਰ ਜੀ ਮੇਰੇ ਕੋਲ ਖੜੇ ਆ।
ਐਂਬੂਲੈਂਸ ਤੁਸੀਂ।
ਇਹਨਾਂ ਦੀ ਇੱਕ ਇਹਨਾਂ ਨੇ ਐਂਬੂਲੈਂਸ ਦਿੱਤੀ ਸੀ ਮੋਰਾਂ ਵਾਲੀ ਨੂੰ, ਮੈਥੋਂ ਉਹਦਾ ਫਲੈਗ ਕਰਾਇਆ। ਤੇ ਇਹ ਦਵਾਈ ਦਾ ਲੰਗਰ ਲਾਉਂਦੇ ਆ ਮੋਰਾਂ ਵਾਲੀ 'ਚ, ਜੋ ਲੋੜ ਅੱਜ ਪੰਜਾਬ ਨੂੰ। ਜਲੇਬੀਆਂ ਦੇ ਲੰਗਰਾਂ ਦੀ ਲੋੜ ਨਹੀਂ ਪੰਜਾਬ ਨੂੰ, ਦਵਾਈ ਦੇ ਲੰਗਰਾਂ ਦੀ ਲੋੜ ਹੈ, ਕਿਉਂਕਿ ਪੰਜਾਬ ਮਰ ਰਿਹਾ। ਇਹ ਹਰ ਹਰ ਮਹੀਨੇ ਇਹਨਾਂ ਦਾ ਦਵਾਈ ਦਾ ਲੰਗਰ ਲੱਗਦਾ ਮੋਰਾਂ ਵਾਲੀ 'ਚ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ, ਮੈਂ ਇਸ ਤਰ੍ਹਾਂ ਦੇ ਨਗਰ ਦਾ ਕਿਵੇਂ ਧੰਨਵਾਦ ਕਰਾਂ। ਅੱਜ ਮੈਂ ਦੋ ਸੌ ਮੀਲ ਤੋਂ ਇਸੇ ਕਰਕੇ ਆਇਆ ਇਹਨਾਂ ਦਾ ਧੰਨਵਾਦ ਕਰਨ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ, ਅਰਦਾਸ ਹੀ ਕਰ ਸਕਦਾ ਅਕਾਲ ਪੁਰਖ ਅੱਗੇ ਵੀ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੀ ਵਾਹਿਗੁਰੂ, ਕਿ ਦੂਜੇ ਪਿੰਡ ਵੀ ਇਹਨਾਂ ਨੂੰ ਦੇਖ ਕੇ ਫਾਲੋ ਕਰਨ। ਪਲੀਜ਼ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ, ਮੈਂ ਕਿਸੇ ਦਾ ਦਿਲ ਦੁਖੀ ਨਹੀਂ ਕਰਨਾ ਹੈ। ਇੱਕ ਗੱਲ ਹੋਰ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਧੀਆਂ ਦੇ ਸੌਦੇ ਨਾ ਕਰਿਆ ਕਰੋ। ਨਾਲੇ ਤਾਂ ਕਹਿੰਦੇ ਨੇ ਅਕਾਲ ਪੁਰਖ ਤੋਂ ਮੰਗੋ, ਦੇ ਕੇ ਨਹੀਂ ਪਛਤਾਉਂਦਾ, ਤੇ ਫਿਰ ਧੀ ਵਾਲੇ ਮੂਹਰੇ ਉਂਗਲ ਆਏ ਕਿਉਂ ਕਰ ਦਿੰਦੇ ਆ? ਕਿੱਥੇ ਕਰਦੇ ਆ? In the presence of Guru Granth Sahib. ਮੈਂ ਨਹੀਂ ਕਹਿੰਦਾ, ਯੂਨਾਈਟਿਡ ਨੇਸ਼ਨ ਗਈ ਵੀ ਸੀ ਖਡੂਰ ਸਾਹਿਬ ਮੇਰੇ ਨਾਲ ਪੰਜ ਦਿਨ, ਮੈਂ ਪਰਸੋਂ ਹੀ ਆਇਆ ਵਾਪਸ। ਉਹ ਕਹਿੰਦੇ ਸਿੱਖ ਕੌਮ ਇੱਕ ਪਾਸੇ ਤਾਂ ਕਹਿੰਦੀ ਅਕਾਲ ਪੁਰਖ ਤੋਂ ਮੰਗੋ, ਦੇ ਕੇ ਨਹੀਂ ਪਛਤਾਉਂਦਾ, ਤੇ ਸੌਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਧੀਆਂ ਦੇ ਕਰਦੇ ਆ। ਜੇ ਮੈਂ ਪੁੱਛਾਂ ਹੱਥ ਖੜੇ ਕਰੋ ਕਿੰਨਿਆਂ ਨੇ ਔਲਾਦ ਰੁਪਈਏ ਨਾਲ ਵਿਆਹੀ ਹੈ, ਕੋਈ ਨਹੀਂ ਹੋਣਾ ਤੁਹਾਡੇ 'ਚ। ਕਿਉਂ ਬੈਠੇ ਹੋ ਇਹਦੀ ਹਾਜ਼ਰੀ 'ਚ ਬਾਪੂ ਦੀ ਫਿਰ, ਜੇ ਇਹਦੀ ਗੱਲ ਹੀ ਨਹੀਂ ਮੰਨਣੀ ਗੀ? ਪਲੀਜ਼ ਆਪਦੀ ਔਲਾਦ ਦੇ ਸਾਦੇ ਵਿਆਹ ਕਰਿਆ ਕਰੋ। ਭਰੂਣ ਹੱਤਿਆ ਦਾ ਵੱਡਾ ਕਾਰਨ, ਮੈਂ ਨਹੀਂ ਕਹਿੰਦਾ, ਯੂਨਾਈਟਿਡ ਨੇਸ਼ਨ ਨੇ ਕਹਿ ਦਿੱਤਾ ਕਿ ਸਿੱਖ ਕੌਮ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਦਾਜ ਲੈਂਦੀ ਹੈ, ਤੇ ਦਾਜ ਵੱਡਾ ਕਾਰਨ ਹੈ ਭਰੂਣ ਹੱਤਿਆ ਦਾ। ਪੰਜਾਬ ਦੇ ਵਿੱਚ ਕੁੜੀਆਂ ਦੀ ਗਿਣਤੀ ਸੱਤ ਸੌ ਬਾਨਵੇਂ ਰਹਿ ਗਈ ਹਜ਼ਾਰ ਮੁੰਡੇ ਮਗਰ। ਉਹ ਵੀ ਕੈਂਸਰ ਆ ਸਾਡੇ ਸਮਾਜ ਤੇ। ਪਲੀਜ਼ ਉਹਨੂੰ ਆਪਾਂ ਕੰਟਰੋਲ ਕਰ ਲਈਏ। ਅਸੀਂ ਪੌਂਡਾਂ ਡਾਲਰਾਂ ਨਾਲ ਨਹੀਂ ਰੱਜੇ। ਆਪਦੀ ਔਲਾਦ ਨੂੰ ਮੈਂ ਜਾ ਕੇ ਪੰਜਾਬ 'ਚ ਵੇਚਦਾ ਪੱਚੀ ਤੀਹ ਲੱਖ 'ਚ। ਪਲੀਜ਼ ਇਹਨਾਂ ਗੱਲਾਂ ਤੋਂ ਵੀ ਗੁਰੇਜ਼ ਕਰਿਆ ਕਰੋ। ਜੇ ਕਿਸੇ ਦਾ ਦਿਲ ਦੁਖੀ ਹੋ ਗਿਆ ਹੋਵੇ, ਮੈਂ ਸੀਸ ਤੁਹਾਡੇ ਚਰਨਾਂ 'ਚ ਰੱਖ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।